ਫਸਲ ਦੀ ਕਟਾਈ ਸ਼ੁਰੂ ਹੋ ਗਈ ਹੈ ਤੇ ਹਰ ਵਾਰ ਬਰਾਲੀ ਨੂੰ ਅੱਗ ਲਾਉਣ ਦਾ ਮਸਲਾ ਪੱਖ ਜਾਂਦਾ ਹੈ ਤਾਂ ਇਸ ਵਾਰ ਵੀ ਜਿੱਥੇ ਸੁਪਰੀਮ ਕੋਰਟ ਦੇ ਵੱਲੋਂ ਸਖਤ ਆਦੇਸ਼ جاری ਕੀਤੇ ਗਏ ਨੇ ਤਾਂ ਕਿਸਾਨ ਵੀ ਲਗਾਤਾਰ ਆਪਣੀਆਂ ਸਮੱਸਿਆਵਾਂ ਦੱਸਦੇ ਹੋਏ ਬਰਾਲੀ ਨੂੰ ਅੱਗ ਲਾਉਣ ਦੀ ਗੱਲ ਕਰ ਰਹੇ ਨੇ ਜਿੱਤੇ ਚਲਦੇ ਅੱਜ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਦੇ ਵੱਲੋਂ ਫਰੀਦਕੋਟ ਦੇ ਖੇਤੀ ਬਾੜੀ ਦਫ਼ਤਰ ਦੇ ਬਾਹਰ ਤਰਨਾ ਪ੍ਰਦਰਸ਼ਨ ਕੀਤਾ ਗਿਆ ਕਿਸਾਨਾਂ ਦਾ ਕਹਿਣਾ ਹੈ ਕਿ ਨਹੀਂ ਤਾਂ ਜਦੋਂ ਕੈਂਪ ਲਾਇਏ ਨੇ ਉਨਾਂ ਨੂੰ ਕਿਸੇ ਇਸ ਬਾਰੇ ਜਾਣਕਾਰੀ ਮਿਲਦੀ ਹੈ ਅਤੇ ਦੂਜਾ ਜੋ ਮਸ਼ੀਨਾ ਨੇ ਉਸ ਬਾਰੇ ਕੋਈ ਪੁਕਤਾ ਜਾਣਕਾਰੀ ਜਾਂ ਫਿਰ ਮਸ਼ੀਨਾ ਮੁਹਈਆ ਨਹੀਂ ਕਰਵਾਈਆਂ ਜਾਂਦੀਆਂ ਜਿਸ ਦੇ ਕਾਰਨ ਮਨਜ਼ੂਰ ਮਜਬੂਰ ਹੋ ਕੇ ਉਹਨਾਂ ਨੂੰ ਪ੍ਰਾਣੀ ਨੂੰ ਅੱਗ ਲੋਣੀ ਪੈਂਦੀ ਹੈ ਇਸ ਸਬੰਧ ਲੈ ਕੇ ਖੇਤੀਬਾੜੀ ਅਕਸਰ ਵੱਲੋਂ ਵੀ ਉਹਨਾਂ ਨੇ ਤਿਆਮ ਮੰਗਾਂ ਬਾਰੇ ਭਰੋਸਾ ਦਿੱਤਾ ਗਿਆ ਹੈ ਕਿ ਉਹਨਾਂ ਦੀਆਂ ਮੰਗਾਂ ਤੇ ਜ਼ਰੂਰ ਸੁਲਵਾਈ ਕੀਤੀ ਜਾਵੇਗੀ। ਉਹਦੇ ਇਸ ਬਾਰੇ ਗੱਲਬਾਤ ਕਰਦੇ ਹੋਏ ਆ ਮੁੱਖ ਖੇਤੀਬਾੜੀ ਅਫਸਰ ਫਰੀਦਕੋਟ ਕੁਲਵੰਤ ਸਿੰਘ ਨੇ ਦੱਸਿਆ ਕਿ ਕਿਸਾਨਾਂ ਵੱਲੋਂ ਉਹਨਾਂ ਦੇ ਮੰਗਾਂ ਜੋ ਕਿ ਧਿਆਨ ਵਿੱਚ ਲਿਆਂਦੀਆਂ ਗਈਆਂ ਨੇ ਜਿਵੇਂ ਹੀ ਪ੍ਰਸ਼ਾਸਨ ਵੱਲੋਂ ਲਾਏ ਜਾ ਰਹੇ ਕੈਂਪਸ ਸਬੰਧੀ ਜਾਣਕਾਰੀ ਤੇ ਦੂਸਰਾ ਉਹਨਾਂ ਨੂੰ ਮਸ਼ੀਨਰੀ ਸਰਕਾਰ ਵੱਲੋਂ ਮੁਹੱਈਆ ਕਰਵਾਈ ਗਈ ਹੈ ਜਿਸ ਨਾਲ ਪ੍ਰਾਲੀ ਨੂੰ ਅੱਗ ਲਾਉਣ ਤੋਂ ਰੋਕਿਆ ਜਾਵੇ। ਉਨ੍ਹਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਤਾਂ ਜੋ ਇਸ ਦਾ ਹੱਲ ਕੀਤਾ ਜਾਵੇ ਇਸ ਦੇ ਨਾਲ ਹੀ ਉਹਨਾਂ ਕਹਿ ਕਿ ਸੁਪਰੀਮ ਕੋਰਟ ਵੱਲੋਂ ਵੀ ਜੋ ਸਖਤ ਆਦੇਸ਼ ਦਿੱਤੇ ਗਏ ਨੇ ਕਿ ਜੇਕਰ ਕੋਈ ਕਿਸਾਨ ਖਾਲੀ ਨੂੰ ਅੱਗ ਲਾਉਂਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਫਿਲਹਾਲ ਕਿਸਾਨਾਂ ਦੀਆਂ ਇਸ ਸਮੱਸਿਆਵਾਂ ਸੁਣ ਕੇ ਉਹਨਾਂ ਦਾ ਹੱਲ ਜ਼ਰੂਰ ਕੀਤਾ ਜਾਵੇਗਾ ਤਾਂ ਉਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਜਾਣਕਾਰੀ ਮੁਹਿਆਰ ਕਰਵਾਈ ਜਾਵੇਗੀ ਅੱਜ ਦਾ ਧਰਨਾ ਪੰਜ ਜਥੇਬੰਦੀਆਂ ਵੱਲੋਂ ਸੰਕੇਤਕ ਤੌਰ ਤੇ ਇੱਥੇ ਲਾਇਆ ਗਿਆ ਹੈ ਧਰਨਾ ਲਾਉਣ ਦਾ ਜਿਹੜਾ ਕਾਰਨ ਹੈ ਉਹ ਸਿਰਫ ਮੇਨ ਪਰਾਲੀ ਦਾ ਮੁੱਦਾ ਤੇ ਡੀਵੀਪੀ ਦਾ ਸੀਗਾ ਜਿਹੜੇ ਕਿ ਕਖਾਨ ਆਏ ਥਾਰ ਇੱਕ ਇਸ ਤੀਰ ਖੱਡ ਰਖਾਰ ਹੁੰਦੇ ਆ ਕਿਉਂਕਿ ਸਰਕਾਰ ਦੇ ਜਿਹੜੇ ਬਿਆਨ ਆ ਦੇਣੇ ਹੋਰ ਆ ਹਕੀਕਤ ਕੁਝ ਹੋਰ ਹੁੰਦਾ ਜਦੋਂ ਸੁਪਰੀਵ ਕੋਟ ਕਖਾਨਾ ਵਾਸਤੇ ਕੋਈ ਬਿਆਨ ਦਿੰਦੀ ਆ ਉਦੋਂ ਤਾਂ ਇਹ ਕਖਾਨਾ ਤੇ ਪੱਤੇ ਕੱਟਣ ਨੂੰ ਬਹੁਤ ਛੇਤੀ ਤਿਆਰ ਹੋ ਜਾਂਦੀਆਂ ਸਰਕਾਰਾਂ ਦਬਾਅ ਬਣਾਉਣ ਵਾਸਤੇ ਪਰ ਜਿਹੜੀਆਂ ਕੋਟਾਂ ਜਦੋਂ ਇਹਨਾਂ ਨੇ ਇਹ ਗੱਲ ਕਹੀ ਸੀ ਵੀ 24-2500 ਰੁਪਿਆ ਪ੍ਰਤੀ ਏਕੜ ਸਰਕਾਰ ਨੇ ਦਿੱਤਾ ਸੀਗਾ ਵੀ ਤੁਸੀਂ ਕਿਸਾਨਾਂ ਨੂੰ 1 ਕਿੱਲੇ ਮਗਰ ਦਿਓ ਉਹ ਤਾਂ ਅੱਜ ਤੱਕ ਇਹਨਾਂ ਨੇ ਪਾਇਆ ਨਹੀਂ ਉਹ ਵੀ ਕਿਸੇ ਸਰਕਾਰ ਨੇ ਗੱਲ ਸੁਣੀ ਨਹੀਂ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਆਦਾ 2500 ਰੁਪਏ ਪਤੀ ਏਕੜ ਕਿਸਾਨ ਨੂੰ ਦਿੱਤਾ ਜਾਵੇ ਨਹੀਂ ਤਾਂ ਜਿਹੜਾ ਪਰਾਲੀ ਨੂੰ ਅੱਗ ਲਾਉਣਾ ਇਹ ਕੋਈ ਸ਼ੌਂਕ ਨਹੀਂਗਾ ਇਹ ਮਜਬੂਰੀ ਹੈ ਕਿਸਾਨ ਦੀ ਕਿਉਂਕਿ ਇਹ ਤੋਂ ਬਿਨਾਂ ਕੋਈ ਹੱਲ ਹੈ ਨਹੀਂਗਾ ਕੀ ਏਰੀਏ ਜਿਹੜੇ ਸੰਧਵ ਹੋਇਆ ਕਰਾਉਂਦੇ ਆ ਤੁਸੀਂ ਕਿਸੇ ਕਿਸਾਨ ਨੂੰ ਪੁੱਛ ਲਓ ਵੀ 5 ਏਕੜ ਤੋਂ ਥੱਲੇ ਕਿਸੇ ਕਿਸਾਨ ਨੂੰ 2 2.5 3 4 ਏਕੜ ਵਾਲੇ ਨੂੰ ਪੁੱਛਿਆ ਜਾਂਦਾ ਕਿਸੇ ਨੂੰ ਕੋਈ ਨਹੀਂ ਪੁੱਛਿਆ ਜਾਂਦਾ ਵੱਡੇ ਜਿਹੜੇ ਆ ਔਤੰਦ ਲੈ ਜਾਂਦੇ ਆ ਵੱਡੇ ਖਸਫੜੀਆਂ ਲੈ ਜਾਂਦੇ ਆ ਜਦੋਂ ਤੁਸੀਂ ਕਿਸੇ ਕੋਲੇ ਔਤੰਦ ਲੈਣ ਛੋਟਾ ਕਿਸਾਨ ਜਾਂਦਾ ਉਹਨੂੰ ਔਤੰਦ ਵੋਈਆ ਨਹੀਂ ਕਰਾਇਆ ਜਾਂਦਾ ਜਿਹੜੀਆਂ ਪਈਆਂ ਤੇ ਦੋ ਦੋ ਚਾਰ ਚਾਰ ਕਿੱਦਿਆਂ ਵਾਲੇ ਡੇਢ ਕਿੱਦਿਆਂ ਵਾਲੇ ਕਿਸਾਨ ਦੂਰ ਬੈਠੇ ਆ ਤੁਸੀਂ ਦੱਸੋ ਦੀ ਪਰਾਲੀ ਕੌਣ ਚੱਕਦਾ ਤੁਸੀਂ ਖੇਤਾਂ 'ਚ ਤੁਸੀਂ ਆਪ ਸਰਵੇ ਕਰਿਓ ਜ਼ੀਰੋ ਗਰਾਊਂਡ ਤੋਂ ਅਸੀਂ ਤੁਹਾਨੂੰ ਫੋਨ ਕਰਾਂਗੇ ਵੀ ਆਹ ਪਈਆ ਪਰਾਲੀ ਕੋਈ ਚੱਕਣ ਆਉਂਦਾ ਉਹ ਗੱਠਾਂ ਵੱਡੀਆਂ ਰਹਿ ਜਾਂਦੀਆਂ ਉਹਨਾਂ ਦੀਆਂ ਅਖੀਰੀ ਕੀ ਐ ਵੇਖੀਰੀ ਅੱਗ ਲਾਉਣ ਤੋਂ ਸਵਾਈਟ ਖਾਣ ਕੋਲੇ ਕੋਈ ਹੱਲ ਨਹੀਂ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਆਂ ਵੀ 8 ਤ ਦੇਤੀ ਦਫ਼ਤਰਾਂ ਤੇ ਸਯੁਕਤ ਕਠਾ ਨੰਬਰ ਕੇ ਵੱਲੋਂ ਧਰਨੇ ਦਿੱਤੇ ਜਾਣੇ ਆ ਉਹ ਵੱਡੀ ਪੱਧਰ ਤੇ ਦਿੱਤੇ ਜਾਣੇ ਆ ਕਿਉਂਕਿ ਅਸੀਂ ਬਹੁਤ ਵੱਡੇ ਕੱਟ ਕਰਨ ਜਾ ਰਹੇ ਆ ਪਿੰਡਾਂ ਦੇ ਵਿੱਚੋਂ ਵੀ ਤੇ ਜਥੇਬੰਦੀਆਂ ਵੱਲੋਂ ਵੀ ਕਿਉਂਕਿ ਇਹ ਹੁਣ ਕਹਿੰਦੇ ਆ ਵੀ ਸਾਡੀਆਂ ਮੀਟਿੰਗਾਂ ਹੋਈਆਂ ਅਸੀਂ ਪਿੰਡਾਂ ਤੇ ਜਾ ਕੇ ਮੀਟਿੰਗਾਂ ਕਰਦੇ ਕੀ ਦੇ ਨਾਲ ਇਹ ਸਾਨੂੰ ਤਾਂ ਸਾਨੂੰ ਤਾਂ ਕਦੇ ਪੜਾਇਆ ਨਹੀਂ ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਇਹ 10 ਦਿਨ ਕਿ ਕਦੇ ਸਾਡੇ ਨਾਲ ਮੀਟਿੰਗ ਕੀਤੀ ਹੋਵੇ ਸਾਨੂੰ ਕਿਤੇ ਕੋਈ ਗੱਲ ਦੱਸੀ ਹੋਵੇ ਪੜਾਈ ਹੋਵੇ ਇਸ ਕਰਕੇ ਅਸੀਂ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਸਾਡੇ ਤੇ ਖਾਮ-ਖਾਮ ਪੰਗਾ ਲੈਣ ਲਿਓ ਜੀ ਅਗਲੇ ਕਾਮ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੇ ਕਸਾਨਾਂ ਨਾਲ ਧੱਕਾ ਹੋਇਆ ਤਾਂ ਅਸੀਂ ਕਿਸਾਨਾਂ ਨਾਲ ਖੜਾ ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀਗੀ ਪਿੱਛੇ ਮਾਨਸੂਬ ਸਪ੍ਰਿੰਕਲਰ ਨੇ ਇਹ ਘਟਾਇਆ ਦਿੱਤੀ ਸੀ ਉਹ ਹੁਕਮ ਨਹੀਂ ਸੀਗਾ ਕਿ ਹਰ ਸਾਲ ਜਿਹੜਾ ਪ੍ਰਦੂਸ਼ਣਾਂ ਧੂਆਂ ਜਿਹੜਾ ਇਹ ਕਿਸਾਨ ਕਰਦੇ ਆ ਤੇ ਉਹ ਕਿਉਂ ਨਹੀਂ ਬੰਦ ਹੋ ਰਿਹਾ ਉਸ ਨੂੰ ਮੁੱਦਾ ਬਣਾ ਕੇ ਪੰਜਾਬ ਗਵਰਨਮੈਂਟ ਨੇ ਨਾਲ ਖੇਤੀਬਾੜੀ ਨਾਲ ਅਫਸਰਾਂ ਨੇ ਤੇ ਸਾਡੇ ਕੁਝ ਕਿਸਾਨਾਂ ਤੇ ਉਧਰੁੰਦ ਰੇਗਿਏ ਚ ਪਰਚੇ ਵੀ ਕੱਟਤੇ ਨੇ ਜਵਾਨਾਂ ਹੀ ਪਾਤਵਾਲਾਂ ਦੀ ਜਿਹੜੀ ਜ਼ਮੀਨ ਆ ਲਾਲ ਲੀਲ ਪਿਛੇ ਲੱਗਦੀ। ਤਾਂ ਅਸੀਂ ਪਰਸੋਂ ਇਹ ਪੱਤਰਾ ਬਣਾ ਕੇ ਸਾਡਾ ਜੋ ਤਮੋਚੇ ਦਾ ਜੋ ਫੈਸਲਾ ਆਇਆ ਸੀ ਕਿ ਅੱਜ ਜਿਹੜੀ ਚੇਤਾਵਨੀ ਆ ਜਿਹੜੀ ਕਿਸਾਨਾਂ ਨੂੰ ਖੇਤੀਬਾੜੀ ਦੇ ਦਫ਼ਤਰਾਂ ਮੂਹਰ ਜਾ ਕੇ ਚੇਤਾਵਨੀ ਦਿੱਤੀ ਜਾਵੇ ਇਸ ਤਰ੍ਹਾਂ ਅਸੀਂ ਬਿਲਕੁਲ ਨਹੀਂ ਹੁੰਦਿੰਦਾ। ਜਿਹੜਾ ਕਿਸਾਨ ਹੈ ਇਹ ਕੋਈ ਜਾਣ ਬੁੱਝ ਕੇ ਅੱਗ ਨਹੀਂ ਲਾਉਗਾ। ਪਿਛਲੀ ਵਾਰ ਜਿੱਥੇ ਅੱਗਾਂ ਨਹੀਂ ਲਾਈਆਂ ਸੀ। ਮਾਂਡਕ ਸਿੰਘ ਸਾਹਿਬ ਸਾਰੇ ਸਾਡੇ ਖੇਤਾਂ ਦੇ ਵਿੱਚ ਗਏ ਆ ਜਿਹੜੀ ਛੁੰਡੀ ਪੈਂਦੀ ਉਹ ਸਾਰੀ ਪੌਸ਼ਟਰਾ ਪਰਾਲੀ ਨੂੰ ਉਹਨੇ ਕਣਕ ਨਹੀਂ ਉਹਦੀ ਬਾਹਲੇ ਥਾਂ ਖੇਤਾਂ ਦੇ ਜਿਹੜੇ 2-2 3-3 ਮਰਲੇ ਥਾਂ ਵਿਹਲੇ ਰਹਿ ਗਏ ਸੀ ਜਿਹੜਾ ਕਣਕ ਦਾ ਝਾੜ ਬਲ ਕੋ ਘਟ ਗਿਆ ਦੀ ਇਹ ਵੀ ਮੇ ਦਾ ਮੇਨ ਜਿਹੜੀ ਗੱਲ ਕਿਸਾਨ ਦੀ ਵਿੱਚ ਕਿਸਾਨ ਦਾ ਪਹਿਲਾ ਕਦੇ ਘਾਟੇ ਵਾਲਾ ਹੁੰਦਾ ਦੂਜੀ ਗੱਲ ਇਕੱਲੇ ਕਿਸਾਨ ਦਾ ਤਾਂ ਜਿਹੜਾ ਸਾਡਾ ਅਸੀਂ ਮੈਕਮਣੀ ਕੱਢਿਆ ਪਪੂਲੂਸ਼ਨ ਬੋਰਡ ਨੇ ਸਾਡਾ ਸ਼੍ਰੀ ਕੁਸਨ ਪਸਾਰਾ ਜਿਹੜਾ ਇਹ ਧੂਆਂ ਜਿਹੜਾ ਕਿਸਾਨ ਦਾ ਦੂਜਾ ਜਿਹੜਾ 93% ਧੂਆਂ ਜਿਹੜਾ ਆਮ ਹਿੱਟਲਾਂ ਨਾਲ ਪੱਠਿਆਂ ਦਾ ਹੋਰ ਫੈਕਟਰੀਆਂ ਦਾ ਜੋ ਵੀ ਸੀਗੇ ਥੱਲੇ ਪਾਣੀ ਗੰਧਲਾ ਕਰਦੀਆਂ ਪੋਲੂਸ਼ਨ ਨੂੰ ਖਰਾਬ ਕਰਦੀਆਂ ਉਹਨਾਂ ਕੰਨੇ ਕਿਸੇ ਦਾ ਕੋਈ ਧਿਆਨ ਨਹੀਂ ਜੋ ਕਿਸਾਨ ਹੈ ਅੰਨ ਦਾਤਾ ਹੈ ਇਹਦੇ ਇਹਦੇ ਪਿੱਛੇ ਹੀ ਸਾਰੀਆਂ ਗਵਰਨਮੈਂਟ ਪੈ ਜਾਂਦੀ ਹੈ ਮਾਨਯੋਗ ਸੁਪਰੀਮ ਕੋਰਟ ਨੇ ਤਾਂ ਹਦਾਇਤ ਹੋ ਉਸ ਤਰ੍ਹਾਂ ਦੀ ਸੀ ਪਰ ਇਹ ਗਵਰਨਮੈਂਟ ਵਾਲੇ ਹੋਪਰਾ ਬਣਾ ਕੇ ਸਾਡੇ ਪਾਸੇ ਇਕੱਠੇ ਨੂੰ ਕਰਤੇ ਸੀ ਅਸਤਾ ਸੀ ਇਸ ਤਰ੍ਹਾਂ ਨਹੀਂ ਬਿਲਕੁਲ ਹੁਣ ਦੇਵਾਂਗੇ ਪ੍ਰਯੋਗਤ ਮੋਰਚੇ ਕੰਨੀ ਸਾਡੀ 8 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਸੀਸੀ ਦਫ਼ਤਰਾਂ ਦੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਲਾਂਚਮੈਂਟ ਨਾ ਖੜਾ ਕੇ ਟਰਾਲੀਆਂ ਪਰ ਕੇ ਸੀਸੀ ਦਫ਼ਤਰਾਂ ਦੇ ਅਸੀਂ ਇਹ ਰੋੜ ਕਰਾਂਗੇ ਅਸੀਂ ਜਿੱਥੇ ਜਿਹੜਾ ਕੋਈ ਛਾਰ 5 ਕਿੱਲੇ ਦਾ ਆਇਆ 4 ਕਿੱਲੇ ਦਾ 10 ਕਿੱਲੇ ਦਾ ਕਈਆਂ ਦਾ ਉਹ ਮਸ਼ੀਨਾਂ ਨਹੀਂ ਚੱਲਦੀਆਂ ਉਹਨਾਂ ਨੂੰ ਇਹਨਾਂ ਨੇ ਜਿਹੜੀਆਂ ਮਸ਼ੀਨਾਂ ਪ੍ਰੋਵਾਈਡ ਕਰਉਂਦੇ ਤਗੜਿਆ ਲੋਕਾਂ ਨੂੰ ਮਾਇਆ ਦੇ ਕੇ ਕਰਉਂਦੇ ਜਿੰਨਾਂ ਆਮ ਆਮ ਕਿਸਾਨ ਦੇ ਕੋਲੇ ਮਸ਼ੀਨ ਨਹੀਂ ਕੋਈ ਉੱਪਰ ਦੀ ਕਿਸੇ ਕੰਟਰੈਕਟਰ ਦੀ ਮਸ਼ੀਨ ਹੀ ਜਿਹੜਾ ਨੇ ਪ੍ਰੋਵਾਈਡ ਕਰਿਆ ਹੋਵੇ ਪਿਛਲੀ ਵਾਰ ਪੀਣ ਤੋਂ ਨਹੀਂ ਇਹ ਅੱਠ ਕੀਤੀ ਸੀ ਕਿ ਤੁਸੀਂ ਇਹ ਕਿ ਨਾ ਮਸ਼ੀਨਾਂ ਨਾਲ ਉਹਨਾਂ ਨੂੰ ਉਹਨਾਂ ਨੂੰ ਕੁਆਇਡ ਕਰਾਉ ਜਿਹੜਾ ਉਹਨਾਂ ਦੇ ਸਾਥ ਨਾਲ ਜਿਹੜਾ ਉਹਨਾਂ ਨੂੰ ਬਣਦਾ ਉਹਨਾਂ ਦਾ ਉਹਨਾਂ ਨੂੰ ਮਾਜਬਾ ਵੀ ਦੇ ਜਦੋਂ ਕਿਸਾਨ ਦਾ ਵਾਹ ਤੇ ਖਰਚਾ ਹੁੰਦਾ ਉਹਨਾਂ ਨੂੰ ਉਹਨਾਂ ਨੂੰ ਵਿਸ਼ਵਾਸ ਚ ਲੈ ਕੇ ਤੇ ਫਿਰ ਕੋਈ ਕੱਚਾ ਕੱਟਣਾ ਪਰ ਗਵਰਨਮੈਂਟ ਨੂੰ ਤੁਸੀਂ ਸੀਂ ਜਾਂ ਹੱਸਤਾ ਜ਼ਬਰਦਸਤ ਸਾਡੇ ਪਾਤੀ ਕੱਟਨੇ ਸ਼ੁਰੂ ਕਰ ਤੇ ਲਾਰੈਂਸੀਆਂ ਪਾਉਣ ਲੱਗ ਪਈਆਂ ਅਸੀਂ ਨਹੀਂ ਜਿਸ ਤਰ੍ਹਾਂ ਤੁਸੀਂ ਸਿਹਤ ਦਾ ਘਰ ਨਾ ਲਾਇਆ ਇਹ ਕੋਈ ਵੀ ਆਪਕੰਨ ਕਰਕੇ ਗੱਲ ਕਰਦੇ ਅਸਰ ਨਾਲ ਗੱਲ ਹੋਈ ਆ ਸਾਡੀ ਅਸਰਾਂ ਨੂੰ ਅਸੀਂ ਮਨੋਰਣ ਦੇਣਾ ਅੱਜ ਤੋਂ ਤਾਣੀ ਪੱਤਰ ਸਾਡਾ 8 ਤਰੀਕ ਦਾ ਵੀ ਬਾਕੀ ਤਾਣੀ ਪੱਤਰ ਦੇਣਾ ਅਸਰ ਸਾਡਾ ਉਹ ਗੱਲ ਤੁਨ ਨੂੰ ਸਾਡਾ ਲੈ ਕੇ ਜਾਣਗੇ ਨਾ ਲੈ ਕੇ ਜਾਣਗੇ ਤਾਂ ਸਾਡਾ ਧਰਨੇ ਦਾ ਟਾਈਮ ਗਲ ਸਕਦਾ ਇਹ ਜਿਹੜਾ ਅਜੇ ਪੀਰਪੋਟ ਵਿਖੇ ਪਸਾਨਵੀਂ ਨਾਲੋਂ ਧਰਨਾ ਲਗਾਇਆ ਗਿਆ ਸੀ ਇਸ ਦੇ ਵਿੱਚ ਉਹਨਾਂ ਦੀ ਮੁੱਖ ਮੰਗ ਸੀ ਕਿ ਜਦੋਂ ਵੀ ਤੁਸੀਂ ਕੋਈ ਪਿੰਡਾਂ ਦੇ ਵਿੱਚ ਕੈਂਪ ਲਾਉਣੇ ਆ ਸਾਨੂੰ ਯੂਨੀਅਨ ਨੂੰ ਦੱਸਿਆ ਨਹੀਂ ਜਾਂਦਾ ਦੂਸਰਾ ਪਰਾਲੀ ਨੂੰ ਜਿਹੜੀ ਅੱਗ ਸਾਮਣੇ ਬਾਲਗੇ ਜੇ ਕਿ ਮਸ਼ੀਨਾਂ ਇਸ ਇੰਦਰੀਏ ਉਹਦੇ ਸਬੰਧ ਵਿੱਚ ਉਹਨਾਂ ਨੇ ਮੰਗ ਰੱਖੀ ਸੀ ਕਿ ਸਾਨੂੰ ਸਾਡੇ ਕੋਲੇ ਲਿਸਟਾਂ ਸਾਨੂੰ ਆਈ ਜਾਣ। ਉਹਨਾਂ ਨੂੰ ਅਸੀਂ ਇਹ ਵਿਸ਼ਵਾਸ ਦਵਾ ਦਿੱਤਾ ਵੀ ਅਸੀਂ ਤੁਹਾਨੂੰ ਮਸ਼ੀਨਰੀ ਦੀਆਂ ਜਿੰਨੀਆਂ ਵੀ ਲਿਸਟਾਂ ਹੈਗੀਆਂ ਤੁਹਾਡੇ ਪਿੰਡਾਂ ਦੀਆਂ ਜਿਹੜੀਆਂ ਜਿੰਨੀਆਂ ਵੀ ਸਹਿਕਾਰੀ ਸੁਸਾਇਟੀਆਂ ਉਹਦੇ ਵਿੱਚ ਜਿੰਨੇ ਨੋਡਲ ਅਫਸਰ ਬੈਠੇ ਆ ਉਹਨਾਂ ਦੇ ਕੋਲ ਅਵੇਲੇਬਲ ਹੈਗੀਆਂ ਤੁਸੀਂ ਉਹ ਸਾਰੀ ਕੋਈ ਇਨਫਰਮੇਸ਼ਨ ਲੈ ਸਕਦੇ। ਜੇਕਰ ਇਹਨਾਂ ਨੂੰ ਇਹ ਵੀ ਪ੍ਰਾਪਤ ਨਹੀਂ ਆਉਂਦੀ ਇਹ ਮੁੱਖ ਨਿਯਮ ਹੈ ਕਿ ਉਹ ਪਰਾਲੀ ਨੂੰ ਜਿਹੜਾ ਅੱਗ ਲਾਉਂਦਾ ਹੈ ਜਿਹੜਾ ਸੁਪਰੀਮ ਕੋਰਟ ਵੱਲੋਂ ਬਹੁਤ ਸਖਤ ਹਦਾਇਤ ਹੋਈ ਹੈ ਕੋਈ ਵੀ ਕਿਸਾਨ ਡਾਇਰੈਕਟ ਪਰਾਲੀ ਨੂੰ ਅੱਗ ਨਹੀਂ ਲਗਾ ਸਕਦਾ ਉਹਦੇ ਵਾਸਤੇ ਫਿਰ ਉਹਦੇ ਚਲਾਣਾ ਵੀ ਠੱਜ ਜਾਊਗਾ ਉਹਨੂੰ ਜੁਰਮਾਨਾ ਵੀ ਹੋਊਗਾ ਇਸ ਕਰਕੇ ਕਿਸਾਨ ਵੀਰਾਂ ਨੂੰ ਇਹੀ ਹਦਾਇਤ ਆ ਕਿ ਉਹ ਪਰਾਲੀ ਨੂੰ ਅੱਗ ਨਾ ਲਾਉ ਉਹ ਪਰਾਲੀ ਨੂੰ ਕਿਸੇ ਵੀ ਤਰੀਕੇ ਨਾਲ ਆ ਜਾਂ ਤਾਂ ਉਹ ਬੇਲ ਬਣਾ ਕੇ ਇਹਦਾ ਪ੍ਰਬੰਧਨ ਕਰਨ ਜਾਂ ਉਹਨੂੰ ਜ਼ਮੀਨ ਦੇ ਵਿੱਚ ਰਲਾ ਕੇ ਵਕ ਵਕ ਮਿਸ਼ਨਰੀ ਵਰਤ ਕੇ ਜਿਹੜੀ ਐਪੀਸੀ ਡਰ ਹੈਗਾ ਸੁਪਰਸੀਡਰ ਹੈ ਆ ਜਾਂ ਹੋਰ ਜਿਹੜੀ ਵੀ ਜ਼ਮੀਨ ਦੀ ਹੈ ਉਹਨੂੰ ਵਰਤ ਕੇ ਖੇਤ ਦੇ ਵਿੱਚ ਰਲਾ ਕੇ ਉੱਪਰ ਵਾਲੀ ਦਾ ਪ੍ਰਬੰਧ ਕੀਤਾ ਜਾ ਸਕਦਾ ਸਰਪੰਚਾਂ ਦਾ ਕੰਮ ਆ ਰਿਹਾ ਜਿੱਥੇ ਆਪੀ ਖੇਤ ਦੇ ਵਿੱਚ ਕਾਰਨ ਕੀ ਨਿਵਾਉਣੇ ਪਰ ਉਹਦੇ ਕਰਾ ਕੇ ਕੀ ਕਾ ਕਣਕ ਨੂੰ ਵੀੜਾ ਬੋਰਡਰ ਦਾ ਛਾਂ ਦਾ ਜਿੰਨੀ ਪੈਲਾ ਹੋ ਜੀਏ ਉਹਦੇ ਕੇ ਸਮਾਂ ਇਹ ਤੋਂ ਜਿਹੜੀ ਇਹ ਕਣਕ ਦੇ ਵਿੱਚ ਸੁੰਡੀ ਪੈਂਦੀ ਆ ਇੱਕ ਇਹ ਉਸ ਕਣਕ ਦੇ ਖੇਤਾਂ ਵਿੱਚ ਵੀ ਪੈ ਜਾਂਦੀ ਜਿੱਥੇ ਆਗ ਲਗਾਈ ਹੁੰਦੀ ਹੈ ਇਹ ਮੌਸਮ ਤੇ ਡਿਪੈਂਡ ਕਰਦਾ ਜਿਸ ਤਰ੍ਹਾਂ ਹੁਣ ਗਰਮੀ ਚੱਲ ਰਹੀ ਆ ਜੇ ਇਹ ਲਗਾਤਾਰ ਗਰਮੀ ਲਗਾਤਾਰ ਚੱਲਦੀ ਰਹਿੰਦੀ ਹੈ ਤਾਂ ਜਿਹੜਾ ਇਹ ਝੋਨੇ ਵਾਲਾ ਜਿਹੜਾ ਕੀੜਾ ਹੈ ਇਹ ਕਣਕ ਦੇ ਵਿੱਚ ਵੀ ਆ ਜਾਂਦਾ ਇੱਥੇ ਜ਼ਰੂਰੀ ਨਹੀਂ ਵੀ ਇਹ ਕੱਲੇ ਕਣਕ ਦੇ ਖੇਤਾਂ ਵਿੱਚ ਹੀ ਆਉਂਦਾ ਥੋੜੀ ਜਿਹੀ ਉੱਥੇ ਇਹਦੀ ਮਾਤਰਾ ਵੱਧ ਜਾਂਦੀ ਹੈ ਕਿਉਂਕਿ ਥੋੜਾ ਜਿਹਾ ਜਿੱਥੇ ਪਰਾਲੀ ਕੇਦ ਦੇ ਵਿੱਚ ਪਈ ਹੁੰਦੀ ਹੈ ਉੱਥੇ ਟੈਂਪਰੇਚਰ ਕੋਲ ਲੈ ਆਇਆ ਹੋਇਆ ਇਸ ਕਰਕੇ ਇਹ ਜਿਹੜਾ ਕੀੜਾ ਇਹ এনवायरमेंट ਦੇ ਮੁਤਾਬਕ ਵਧਦਾ ਜਦੋਂ ਠੰਡ ਹੋ ਜਾਂਦੀ ਆ ਜੇ ਥੋੜੀ ਜਿਹੀ ਅਸੀਂ ਕਣਕ ਨੂੰ ਹਫ਼ਤਾ ਦੋ ਦਿਨ 延迟 ਕਰ ਲਈਏ ਤਾਂ ਇਹ ਕੀੜਾ ਆਪਣੇ ਆਪ ਹੀ ਖਤਮ ਹੋ ਜਾਂਦਾ ਕਿਉਂਕਿ ਠੰਡ ਹੋਣ ਦੇ ਨਾਲ ਇਹ ਜਿਹੜਾ ਫਾਈਬਰਨੇਟ ਹੋ ਜਾਂਦਾ ਤਾਂ ਇਹ ਵੀ ਹੋ ਰਿਹਾ ਹੈ ਜਿਹੜਾ ਇਹ ਕੰਮ ਇਹ ਜੇ ਕਿਤੇ ਜਿਹੜੀ ਸਪਲਾਈ ਆ ਬੁ ਲਗਾਤਾਰ ਆ ਰਹੀ ਆ ਜਿਵੇਂ ਜਿਵੇਂ ਕਣਕ ਦੀ ਬਜਾਈ ਹੋਊਗੀ ਲਗਭਗ ਉਨੇ ਮੁਤਾਬਕ ਡੀਏਪੀ ਆਉਣੀ ਰਹੂਗੀ ਤੇ ਮਨਨ ਲੋਕਾਂ ਦੀ ਜਿਹੜੀ ਖਾਨਾ ਦੀ ਮੰਗ ਆ ਪੂਰੀ ਹੁੰਦੀ ਰਹੂਗੀ ਤੇ ਉਹ ਕਿਹੜੀ ਹੋਊਗੀ ਜਿਹੜੀ ਜੀ ਹੁੰਦੀ ਤਾਂ ਬੋਲ ਇਹਨਾਂ ਕਿਹੜੇ ਧਿਆਨ ਰੱਖਣ ਜਿਹੜਾ ਮਤਲਬ ਵੀਰੇ ਖੂਹੀ ਦਾ ਲੰਗੜਾ ਦਾ ਖਤੜ ਬਣਿਆ ਹੋਇਆ ਉਹ ਨਾ ਹੋ ਸਕੀ ਇਹਦੇ ਵਿੱਚ ਇਹੀ ਹੈ ਵੀ ਜਿਹੜੇ ਕਿਸਾਨਾਂ ਨੂੰ ਚਾਹੀਦਾ ਵੀ ਥੋੜੀ ਜੀ ਕਣਕ ਮੌਸਮ ਦੇ ਮੁਤਾਬਕ ਥੋੜੀ ਜੀ ਆਪਾਂ ਲੇਟ ਲੈ ਕੇ ਗਈਏ ਜੇ ਮੌਸਮ ਦੇ ਵਿੱਚ ਜਿਆਦਾ ਗਰਮੀ ਟੈਂਪਰੇਚਰ ਵਧ ਆਇਆ ਤਾਂ ਥੋੜਾ ਜਿਹਾ ਸਿਚੁਏਸ਼ਨ ਲੈ ਰਹੀ ਗੀ ਤਾਂ ਜੋ ਜਿਹੜਾ ਮੌਸਮ ਉਹ ਸੁੰਡੀ ਦਾ ਨਕੂਲ ਲੱਗਦੇ। ਉਹਦੇ ਨਾਲ ਕਾਫੀ ਹੱਥ ਹੱਥ ਸੁੰਡੀ ਤੇ ਬਾਬੂ ਪਾਇਆ ਜਾ ਸਕਦਾ। ਇਸ ਤੋਂ ਬਿਨਾ ਅਸੀਂ ਇਹ ਰეკਮੈਂਡ ਕਰਦੇ ਹਾਂ ਵੀ ਜਿਹੜਾ ਕਣਕ ਦਾ ਬੀਅ ਹੈ ਉਹਨੂੰ ਸੋਧ ਕੇ ਬੀਜੋ। ਜੇ ਸੋਧ ਕੇ ਬੀਜਾਂਗੇ ਤਾਂ ਉਹਦੇ ਨਾਲ ਵੀ ਸੁੰਡੀ ਦਾ ਜਿਹੜਾ ਕਾਫੀ ਹੱਲ ਹੋ ਜਾਂਦਾ।